ਦੋਸਤੋ, ਤੁਸੀਂ ਦੇਖ ਰਹੇ ਹੋ ਬਾਪੂ ਜੀ ਜੋ ਅਹ, ਜੁੱਤੀਆਂ ਗੰਢ ਰਹੇ ਜਾਂ ਕਰ ਰਹੇ ਨੇ ਜੁੱਤੀਆਂ ਦਾ ਕੰਮ। ਇਹ ਕੋਈ ਆਮ ਇਨਸਾਨ ਨਹੀਂ, ਬਹੁਤ ਹੀ ਮਹਾਨ ਹਸਤੀ ਹੈ। ਇਹਨਾਂ ਨੇ ਕਿਸੇ ਟਾਈਮ ਵਿੱਚ ਹਾਕਮ ਬਖਤਰੀ ਵਾਲਾ, ਕਰਤਾਰ ਰਮਲਾ, ਗਿੱਲ ਹਰਦੀਪ, ਇਹਨਾਂ ਦੀ ਬਦੌਲਤ ਇੱਥੋਂ ਤੱਕ ਪਹੁੰਚੇ ਸੀਗੇ, ਪਰ ਅੱਜ ਇਹ ਹਾਲਾਤਾਂ ਦੇ ਵਿੱਚ ਹੈ। ਆਪਾਂ ਪੁੱਛਾਂਗੇ ਇਹਨਾਂ ਤੋਂ ਵੀ ਇਹ ਹਾਲਾਤ ਕਿਉਂ ਆਏ ਜਾਂ ਕਿਸੇ ਨੇ ਬਾਂਹ ਕਿਉਂ ਨਹੀਂ ਫੜੀ ਇਹਨਾਂ ਦੀ। ਤੁਹਾਨੂੰ ਇਹਨਾਂ ਦੀ ਕੈਸਟਾਂ ਵਗੈਰਾ ਸਾਰਾ ਪ੍ਰੋਪਰ ਦਿਖਾਵਾਂਗੇ ਤੇ ਗੱਲਬਾਤ ਕਰਾਵਾਂਗੇ। ਬਾਕੀ ਵੀਰਾ ਇਹਨਾਂ ਗੱਲਬਾਤ ਕਰਦੇ ਆਂ। ਵੀਰੇ, ਤੁਸੀਂ ਕੀ ਜਾਣਦੇ ਬਾਪੂ ਜੀ ਬਾਰੇ?
ਵੀਰੇ, ਬਾਪੂ ਜੀ ਬਹੁਤ ਪੁਰਾਣੇ writer ਆ। ਮੈਂ ਨਾ ਗਾਉਣਾ ਸਿੱਖਦਾ ਹੁੰਦਾ ਸੀ ਤੇ ਇਹਨਾਂ ਦਾ ਇੱਕ ਗੀਤ ਗਾਉਂਦਾ ਹੁੰਦਾ ਸੀਗਾ। ਮੈਨੂੰ ਨਹੀਂ ਸੀ ਪਤਾ ਵੀ ਇਹਨਾਂ ਦਾ ਨਾਂ ਦੀਪ ਦਾਖਿਆਂ ਵਾਲਾ। ਮੈਂ ਇਹਨਾਂ ਦਾ ਗੀਤ ਗਾਉਂਦਾ ਹੁੰਦਾ ਸੀਗਾ, ਦਾਖਿਆਂ ਦੇ ਦੀਪ ਦੀ ਕਲਮ ਮਿੱਤਰੋ ਗੱਲਾਂ ਸੱਚ ਦੱਸਦੀ, ਪੱਟ ਦਿੰਦੀ ਘਰ ਬਾਰ ਨਾ ਧੀ ਜਿਹੜੀ ਰਵੇ ਕੋਲੇ ਕੱਛ ਦੀ, ਪੰਡਤਾਂ ਤੋਂ ਪੱਤਰੀ ਖੁਲਾਉਣ ਦਾ ਕੀ ਫਾਇਦਾ ਜੇ ਉਪਾਅ ਨਾ ਹੋਵੇ, ਮੁਫਤੀ ਸ਼ਰਾਬ ਪੀ ਕੇ ਲੱਖ ਲਾਹਨਤਾਂ ਜੇ ਬਚਾ ਨਾ ਹੋਵੇ। ਉਹ ਇੱਕ ਦਿਨ ਮੈਂ ਇੱਥੇ ਕੰਮ ਕਰਦਾ ਸੀ ਦੋਸਤ ਕੋਲੇ ਤੇ ਉੱਥੇ ਮੈਂ ਗਾ- ਗਾਉਂਦਾ ਸੀ। ਉਹ ਕਹਿੰਦਾ ਵੀ ਦੀਪ ਤਾਂ ਮੈਂ ਤੈਨੂੰ ਮਿਲਾ ਦਿੰਦਾ। ਮੈਂ ਮੰਨਦਾ ਨਹੀਂ ਸੀ ਯਾਰ ਵੀ ਉਹ ਆ, ਪਰ ਮੈਂ ਮਿਲਣਾ ਚਾਹੁੰਦਾ ਸੀਗਾ ਵੀ ਜਿਹੜਾ ਬੰਦਾ ਵੀ ਇੰਨਾ ਡੂੰਘਾ ਲਿਖਦਾ ਉਹਨੂੰ ਮਿਲਿਆ ਜਾਵੇ।
ਸੋ ਆਪਾਂ ਬਾਪੂ ਨਾਲ ਗੱਲਬਾਤ ਕਰਾਉਣੇ, ਇੱਥੋਂ ਥੋੜਾ ਜਿਹਾ ਸਾਈਡ ਤੇ ਚੱਲੀਏ।
ਹਾਂ ਹਾਂ, ਚਲੋ ਵੀਰੇ, ਉੱਥੇ ਪਾਰਕ 'ਚ ਚੱਲਦੇ, ਇੱਥੇ ਜ਼ਿਆਦਾ ਵੋਕਲ ਜੀ ਜ਼ਿਆਦਾ ਆ ਰਹੀ ਹੈ।
ਬਾਪੂ ਜੀ, ਕੋਈ ਗੀਤ ਸੁਣਾਓ ਵਧੀਆ ਜਿਹਾ।
ਵਧੀਆ ਗੀਤ ਹੈ, ਦੇਸ਼ ਭਗਤੀ ਦਾ ਗੀਤ ਆ।
ਜੀ।
ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਸੁਨਾਮ ਜੀ ਨੇ ਜਨ- ਜਲਿਆਂ ਵਾਲੇ ਬਾਗ ਦਾ ਬਦਲਾ ਜਾ ਕੇ ਇੰਗਲੈਂਡ ਲੰਡਨ ਸ਼ਹਿਰ ਵਿੱਚ ਜਾ ਕੇ ਜਨਰਲ ਡਾਇਰ ਤੋਂ ਲਿਆ। ਉਸ ਵੇਲੇ ਦੀ ਗੱਲ ਮੈਂ ਪੇਸ਼ ਕਰਨ ਲੱਗਿਆ, ਥੋੜ੍ਹੀ ਜਿਹੀ ਸੁਣਾਉਣ ਲੱਗਿਆ।
ਜੀ। ਜੀ।
ਹਿੱਕ ਤਾਣ ਕੇ ਸਟੇਜ ਮੂਹਰੇ ਖੜ ਗਿਆ, ਸਿੰਘ ਗੋਰੇ ਦੇ ਪਰਿੰਡ ਵਾਂਗੂ ਲੜ ਗਿਆ। ਹਿੱਕ ਤਾਣ ਕੇ ਸਟੇਜ ਮੂਹਰੇ ਖੜ ਗਿਆ, ਸਿੰਘ ਗੋਰੇ ਦੇ ਪਰਿੰਡ ਵਾਂਗੂ ਲੜ ਗਿਆ। ਊਧਮ ਸਿੰਘ ਨੇ ਗੁਲਾਮੀ ਵਾਲਾ ਜਿੰਦਰਾ ਰਿਵਾਲਵਰ ਨਾਲ ਤੋੜਤਾ। ਸ਼ਹਿਰ ਲੰਡਨ ਚ ਜਾ ਕੇ ਅਡਵਾਇਰ ਨੂੰ ਸੀ ਬਿਸਕੁਟ ਵਾਂਗੂ ਪੋਰਤਾ। ਸ਼ਹਿਰ ਲੰਡਨ ਚ ਜਾ ਕੇ ਅਡਵਾਇਰ ਨੂੰ ਸੀ ਬਿਸਕੁਟ ਵਾਂਗੂ ਪੋਰਤਾ। ਹੋ ਜਦ ਛੱਡੀਆਂ ਹਨੇਰੀ ਵਾਂਗੂ ਗੋਲੀਆਂ, ਕੰਧਾਂ ਹੋਈਆਂ ਇੰਗਲੈਂਡ ਦੀਆਂ ਬੋਲੀਆਂ। ਉਹਨੇ ਅੰਮ੍ਰਿਤਸਰ ਦਾ ਨੇ ਆਉਂਦਾ ਜਾ ਕੇ ਇੱਕੀਆਂ ਦੇ ਕੱਤੀ ਮੋੜਤਾ। ਸ਼ਹਿਰ ਲੰਡਨ ਚ ਜਾ ਕੇ ਅਡਵਾਇਰ ਨੂੰ ਸੀ ਬਿਸਕੁਟ ਵਾਂਗੂ ਪੋਰਤਾ। ਸ਼ਹਿਰ ਲੰਡਨ ਚ ਜਾ ਕੇ ਅਡਵਾਇਰ ਨੂੰ ਸੀ ਬਿਸਕੁਟ ਵਾਂਗੂ ਪੋਰਤਾ।
ਬਹੁਤ ਸੋਹਣਾ ਗੀਤ ਸੁਣਾਇਆ ਬਾਪੂ ਨੇ। ਬਾਕੀ ਆਪਾਂ ਲਾਸਟ ਲੂਸ ਤਾਂ ਸਾਰਾ ਕੁਝ ਕਰਤਾ ਸੀ ਨਾ, ਡਨ ਸੀ। ਬਟ ਇਹ ਅੱਡ ਐਡਾ ਅੱਡ ਲਾ।